ਤਸੀਲ ਅੰਬਰਸਰ ਇੱਥੇ ਜਿਹੜਾ ਸੁਨੀਲ ਕੁਮਾਰ 22 ਹੈਂਡੀਕੈਪ ਲੱਗਾ ਪਟਵਾਰੀ ਉਹ ਇੰਨੀ ਰਿਸ਼ਵਤ ਖਾਂਦੇ ਯਾਰ ਮਰ ਗਏ ਨਾਲ ਇਹ ਇਹ ਆਮ ਪਾਰਟੀ ਦੇ ਪੰਧਿਆਂ ਨੇ ਧਾਰੀਵਾਲ ਸਾਹਿਬ ਨੂੰ ਕੰਪਲੇਨਟ ਕੀਤੀ ਡੀਸੀ ਸਾਹਿਬ ਨੂੰ ਕੰਪਲੇਨਟ ਕੀਤੀ ਲਾਜਨ ਪੁੱਲਰ ਨੂੰ ਕੰਪਲੇਨਟ ਕੀਤੀ ਕਿਉਂ ਨਹੀਂ ਲੋਂਦੇ ਆ ਦਾ ਜਦੋਂ ਜਾਈਦਾ ਹੈ ਜਿੱਥੇ ਗਲਤ ਕੰਮ ਗਲਤ ਰੱਜਾਂ ਨੇ ਪੈਸੇ ਖਰਦਦੇ ਆ ਇਹ ਕਿੰਨੇ ਜਰਾ ਆਮ ਪਾਰਟੀ ਕਰੂਗੀ ਇਹ ਤੱਕ ਹੱਤਾਂ ਕਿੰਦੇ ਜ਼ੀਰੋ ਭ੍ਰਸ਼ਟਾਚਾਰ ਜ਼ੀਰੋ ਭ੍ਰਸ਼ਟਾਚਾਰ ਆ ਮੈਂ ਤੁਹਾਨੂੰ ਖੰਦਾ ਨਾਲ ਲੱਖ ਰੁਪਏ ਲੁੱਟ ਰੋੜ ਲੈ ਗਏ ਸਰਕਾਰ ਦੇ ਮਰ ਗਏ ਆਓ ਜੇ ਤੁਹਾਨੂੰ ਸਰਕਾਰ ਆ ਗਈ ਕੋਈ ਵੀਡੀਓ ਬਣਾਈ ਯੂਟਿਊਬ ਪਈ ਹੈ ਜੀ ਸਭ ਲੋਕ ਘਰਾਂ ਦੇ ਪੈਸੇ ਲੈ ਜਾਂ ਕਰਾਜ ਜਾ ਜਾ ਕਰਾਜ ਇੱਕ ਬੰਦਾ ਰੱਖਿਆ ਘਰਾਂ ਵਿੱਚ ਪੈਸੇ ਲੈਣ ਦਾ ਸੁਖਵਿੰਦਰ ਸਿੰਘ ਉੱਤੇ ਉਹਦੇ ਘਰ ਜਾ ਕੇ ਪੈਸੇ ਲੈ ਰਾਜੂ ਸਾਹਿਬ ਕਤਾਬ ਹੁੰਦਾ ਮਰ ਗਿਆ ਹੀ ਮਗਰ ਮਗਰ ਸਰਕਾਰਾਂ ਪਹਿਲਾਂ ਇੱਕ ਵਾਰੀ ਮਾਰ ਲਈ ਆ ਪਾਰਟੀ ਸਰਕਾਰ ਲੈ ਆ ਗਈ ਜੀਤੇ ਸਾਹਿਬ ਲੋਕ ਜਿਹੜੇ ਟ੍ਰਾਈਕ ਕਰਦੇ ਪਏ 22 ਅਨੀਮ ਤੇ 22 ਨੇਮ ਜੀ ਦੀ ਅੱਗੇ ਉਹ ਕਹਿੰਦੇ ਡਿਊਟੀ ਲਾਉਂਦਾ ਸੁਖਵਿੰਦਰ ਸਿੰਘ ਸ਼ਰੇ ਆਮ ਆਮ ਲੋਕਾਂ ਨੂੰ ਸਧਾਰਨ ਲੋਕਾਂ ਨੂੰ ਇਹ ਵਿਚੇਰਾ ਪਾਹੂ ਆ ਆਪਣੀ ਮਿਹਨਤ ਕਰਕੇ ਰੋਟੀ ਖਾਣ ਵਾਲਾ ਬੰਦਾ ਆਪ ਦੇ ਵਾਈ ਜੋਤੀ ਨਾਲ ਕੰਮ ਚਲਾਉਣ ਵਾਲਾ ਬੰਦਾ ਜੀ ਉਹਦਾ ਹਾਲਾਤ ਵੇਖ ਲਓ ਤੁਹਾਡੇ ਸਾਹਮਣੇ ਕੀ ਬੜੇ ਪਏ ਐ ਐਡਾ ਭਾਵਕ ਹੋ ਕੇ ਗੱਲ ਰੱਖ ਰਿਹਾ ਡਾਕਟਰ ਇਮਾਨਦਾਰ ਜਾਂ ਜ਼ੀਰੋ ਕਰਪਸ਼ਨ ਦਾ ਪਰਦਾ ਫਾਸ਼ ਲੋਕ ਕਰ ਦੇ ਸੋ ਇਹ ਬੜੀ ਅਫਸੋਸ ਦੀ ਗੱਲ ਹੈ ਔਰ ਮੈਂ ਆਪਸ ਕਰਦਾ ਉਮੀਦ ਕਰਦਾ ਕਿ ਡੀਸੀ ਸਾਹਿਬ ਸੂ ਮੋਟੋ ਐਕਸ਼ਨ ਇਹ ਜਿਹੜਾ ਪਟਵਾਰੀ ਆ ਸੁਨੀਲ ਕੁਮਾਰ ਜੀ ਸੁਨੀਲ ਕੁਮਾਰ ਸਰਕਲ ਬੀਤਪੁਰਾ ਤੇ ਪਿੰਡ ਵਿਡਾਲੀ ਦਾ ਸੰਝਾ ਉਮੀਦਪੁਰਾ ਤੇ ਵਿਡਾਲੀ ਪਿੰਡ ਦਾ ਉਦੀ ਐਕਸ਼ਨ ਲਊਗਾ ਉਹਨੂੰ ਸਸਪੈਂਡ ਕਰੂਗਾ ਤੇ ਐਕਸ਼ਨ ਲਊਗਾ ਤੂੰ ਲਿਖਤੀ ਸ਼ਿਕਾਇਤ ਲੈ ਕੇ ਮੈਂ ਸਾਰਿਆਂ ਨੂੰ ਕਰ ਸਕਿਆ ਹਾਂ ਸਭ ਉਹ ਮੇਰਾ ਵੀ ਹੁਣ ਮੇਰੇ ਕੋਲ ਆਇਆ ਠੀਕ ਹੈ ਜੀ ਮੈਂ ਦਬਾਵਾ ਲਵਾਉਂਗਾ ਇਹ ਜੀ ਕੀ ਸਾਬ ਅਗੋਂ ਵੀਰ ਸਿੰਘ ਗੀਰਾ ਨੇ ਇੱਕ ਮੰਗ ਕੀਤੀ ਹੈ ਕੈਂਡੀਡੇਟਸ ਦੇ ਡਾਕ ਟੈਸਟ ਕੀਤੇ ਜਾਣ ਊ ਵੀਰ ਸਿੰਘ ਗੀਰਾ ਨੇ ਇੱਕ ਮੰਗ ਕੀਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਲੈਟਰ ਭਾਈ ਹੈ ਉਹਨੇ ਕਿ ਸਾਰੇ ਕੈਂਡੀਡੇਟਸ ਦੇ ਡਾਕ ਟੈਸਟ ਕੀਤੇ ਜਾਣ ਦੇਖੋ ਚੰਗੀ ਗੱਲ ਹੈ ਜੀ ਮੈਨੂੰ ਲੱਗਦਾ ਜੇ ਰਾਹੁਲ ਗਾਂਧੀ ਦਾ ਹੋ ਗਿਆ ਜਾਂ ਇਹਨਾਂ ਦੇ ਪ੍ਰਧਾਨ ਸਾਹਿਬ ਦਾ ਹੋ ਗਿਆ ਤੇ ਜਾਂ ਭਗਵੰਤ ਮਾਨ ਦਾ ਹੋ ਗਿਆ ਤੇ ਫੇਰ ਤਾਂ ਸਾਰੇ ਪਾਰਟੀ ਦੇ ਪ੍ਰਧਾਨ ਤੇ ਚੀਫ ਮਿਨਿਸਟਰ ਹੋ ਜਾਣੇ ਇਸ ਲਈ ਜੇ ਕੋ ਡੋਪ ਟੈਸਟ ਕਰਨਾ ਨਹੀਂ ਕਰਨਾ ਇਲੈਕਸ਼ਨ ਕਮਿਸ਼ਨ ਕੋਲ ਮਾਨਤਰ ਨਹੀਂ ਹੈ ਇਲੈਕਸ਼ਨ ਕਮਿਸ਼ਨ ਕਰ ਲਵੇ ਜੋ ਕਰਨਾ ਮਗਰ ਅਸਲੀਅਤ ਦੇ ਹਧਾਰ ਕੀ ਹੈ ਅਸਲੀ ਮੁੱਦੇ ਕੀ ਹੈ ਦੇਖੋ ਕਾਂਗਰਸ ਅੱਜ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਦੀ ਔਰ ਜੋ ਨਸ਼ਿਆਂ ਦਾ ਬੋਲਬਾਲਾ ਜੋ ਕ腐ਪਸ਼ਨ ਦਾ ਬੋਲਬਾਲਾ ਜੋ ਲਾਅ ਐਂਡ ਆਰਡਰ ਦੇ ਬੁਰੇ ਹਾਲਾਤ ਨੇ ਜੋ ਲੋਕਾਂ ਤੇ ਅੱਜ ਪੰਜਾਬ ਤੇ 4.5 ਲੱਖ ਕਰੋੜ ਦਾ ਕਰਜ਼ਾ 1000 ਬੀਬੀਆਂ ਦਾ ਨਹੀਂ ਦਿੱਤਾ 52 ਹਜ਼ਾਰ ਸ਼ਗਨ ਸਕੀਮ ਨਹੀਂ ਦਿੱਤੀ 2500 ਪੈਨਸ਼ਨ ਨਹੀਂ ਦਿੱਤਾ ਬੇਰੋਜ਼ਗਾਰਾਂ ਨੂੰ ਰੋਜ਼ਗਾਰ ਨਹੀਂ ਦਿੱਤਾ ਮਨਾਜਮ ਦੇ ਟੀਏ ਡੀਏ ਨਹੀਂ ਕੀਤੇ ਕੱਚੇ ਪੱਕੇ ਨਹੀਂ ਕੀਤੇ ਕਿਸਾਨਾਂ ਨੂੰ ਐਮ ਐਸ ਪੀ ਨਹੀਂ ਦਿੱਤਾ ਕਿਸਾਨਾਂ ਨੂੰ ਆਪਣਾ ਜਿਹੜਾ ਖਰਾਬੇ ਦੇ 20000 ਨਹੀਂ ਦਿੱਤੇ ਔਰ ਵੱਡੀ ਗੱਲ ਆ ਪਟਵਾਰੀਆਂ ਨੂੰ ਸਸਪੈਂਡ ਕਰਤਾ ਜਿਹੜੀ ਅਸਲੀਅਤ ਰੱਖ ਰਹੀ ਹੈ ਸਾਹਮਣੇ ਕਿ ਨਹਿਰਾਂ ਚ ਪਾਣੀ ਨਹੀਂ ਹੈ ਉਹਨਾਂ ਨੂੰ ਸੱਚ ਦੱਸਣ ਤੇ ਕਿ ਉਹ ਸੱਚ ਬੋਲ ਰਹੇ ਉਹਨਾਂ ਤੇ ਐਕਸ਼ਨ ਲੈਣ ਲਾਇਆ ਕਿਉਂਕਿ ਉਹ ਕਹਿੰਦੇ ਕਿ ਨਹੀਂ ਝੂਠ ਲਿਖੋ ਇਹ ਲਿਖੋ ਕਿ 100% ਪਾਣੀ ਹੈ 100% ਟੀਲਾਂ ਤੱਕ ਪਹੁੰਚ ਰਿਹਾ ਜੇ ਇਹ ਰਿਪੋਰਟ ਬਣ ਜੂਗੀ ਤੇ ਤੁਸੀਂ ਸਮਝੋ ਆਮ ਆਦਮੀ ਪਾਰਟੀ ਕਿੱਡਾ ਵੱਡਾ ਪੰਜਾਬ ਦਾ ਨੁਕਸਾਨ ਕਰੂਗੀ ਕੱਲ ਰਿਕਾਰਡ ਦਾ ਹਿੱਸਾ ਬਣ ਜਾਣਾ ਕਿ ਪੰਜਾਬ ਦੇ ਟੇਲਾਂ ਤੱਕ ਪਾਣੀ ਪਹੁੰਚ ਰਿਹਾ ਮਤਲਬ ਪੰਜਾਬ ਕੇ ਪਾਣੀ ਬਾਤੂ ਹੈ ਹਰਿਆਣੇ ਨੂੰ ਦੇ ਦਿਓ ਭਾਵੇਂ ਰਾਜਸਥਾਨ ਨੂੰ ਦੇ ਦੋਰਾਜ ਵੱਡੀ ਗੱਲ ਅੱਜ ਮੇਰੇ ਕੋਲੋਂ ਖਬਰ ਆਈ ਹੈ ਕਿ ਕਿੱਥੇ ਇਹਨਾਂ ਨੇ 360 ਕਰੋੜ ਰੁਪਇਆ ਨਹਿਰੀ ਪਾਣੀ ਦਾ ਮਾਮਲਾ ਇੱਕ ਨਵਾਂ ਜਜ਼ੀਆ ਟੈਕਸ ਲਾਤਾ ਜਿਹੜਾ ਬਾਦਲ ਸਾਹਿਬ ਨੇ ਬਿਲਕੁਲ ਮਾਫ ਕਰਤਾ ਸੀ ਸੋ ਇਸ ਤਰੀਕੇ ਦੇ ਜੋ ਧੱਕੇਸ਼ਾਹੀ ਕਿਸਾਨਾਂ ਨਾਲ ਔਰ ਖੇਤ ਮਜ਼ਦੂਰਾਂ ਨਾਲ ਹੋ ਰਹੀ ਹੈ ਉਹ ਸਾਰੀ ਚਿੰਤਾ ਦਾ ਵਿਸ਼ਾ ਲੋਕ ਇਹਦਾ ਸਬਕ ਮੌਜੂਦਾ ਝਾੜੂ ਸਰਕਾਰ ਨੂੰ ਤੇ ਕੇਂਦਰ ਦੀ ਭਾਜਪਾ ਦੀ ਸਰਕਾਰ ਨੂੰ ਸਿਖਾਉਣ ਉਹ ਕੇਜਰੀਵਾਲ ਸਾਹਿਬ ਪਹੁੰਚ ਰਹੇ ਜੀ ਇਹ ਕਿ ਮੈਂ 2.5 ਲੱਖ ਲੀਟਰ ਦਿੱਤਾਗਾ ਅਮਰਤਸਰ ਤੋਂ ਜਿਸ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਸੀ ਜੀ ਦੇਖੋ ਕਿ ਇਹ ਇਹ ਆਪਣਾ ਹੁਣੇ ਤਮਾਤਰ ਇਹ ਡੱਬੇ ਚੋਂ ਕਦੋਂ ਵੜ ਗਿਆ ਉਹਦੇ ਚ ਮਸ਼ੀਨ ਜਿੱਤ। ਮੈਨੂੰ ਲੱਗਦਾ ਇਹਦੀ ਜਮਾਲਤ ਜੱਪ ਤੋਂ ਨਹੀਂ ਹੈ 2.5 ਲੱਖ ਵੋਟਾਂ ਨਾਲ। ਤੇ ਤੁਸੀਂ ਕਹਿ ਰਹੇ ਹੋ ਨਹੀਂ ਜਿੱਤਣਾ। ਇਹਨੂੰ ਇਹ じゃ ਦਿੱਲੀ ਭੇਜਤਾ ਇਹਦੇ ਚਾਰਾਂ ਚੋਂ ਤਿੰਨ ਮੈਂਕਵੇ ਤੇ ਭਗਵੰਤ ਨੇ ਖੋਲੇ ਸੀ। ਅੱਜ ਅਜਨਾਲੇ ਦਾ ਜਾਂ ਇਹਦੇ ਆਪ ਦੇ ਨਗਰ ਦਾ ਹਾਲ ਵੇਖ ਲਓ ਕੀ ਹੈ। ਇਹ ਤਾਂ ਉਹ じゃ ਕੰਮ ਹੈ ਕਿ ਜਿੰਮੇ ਪੂਤਨ ਨੂੰ ਸੱਦ ਲੋ ਰਸ਼ੀਆ ਤੋਂ ਉਹਦੀ ਗੱਲ ਨਹੀਂ ਸਮਝ ਆਉਂਦੀ ਇਹ ਜਿਹੇ ਨੂੰ ਪਾਰਲੀਮੈਂਟ ਕੇ 베ਜ ਭੇਜ ਕੇ ਤੇ ਉੱਥੇ ਸਮਝਾਉ ਕੋਣ ਕੀ ਇਹ ਬੋਲਦਾ ਕੀ ਹੈ। ਇਹ ਜੰਮੀਰੇ ਵੀਰੋ ਉਹ ਕੀ ਕਹਿ ਰਿਹਾ ਨਹੀਂ ਕਹਿ ਰਿਹਾ ਬਕਲਾਹਟ ਕੇ ਫਰਸਟ੍ਰੇਸ਼ਨ ਕੇ ਉਹ ਤਾਂ ਐਵੇਂ ਹੀ ਕਹਿ ਸਕਦਾ ਮੈਂ 20 ਲੱਖ ਨਾਲ ਜਿੱਤਿਆ ਤੇ ਵੋਟਰ ਤਾਂ 20 ਲੱਖ ਕੇ ਤੇ ਮੇਰੇ ਨਾਲ ਦਾ 17 ਲੱਖ ਵੋਟਰ ਹੈ ਜਾਂ 19 ਲੱਖ ਵੋਟਰ ਹੈ ਇਹਨੂੰ ਕੀ ਹੈ ਤੁਸੀਂ ਜੋ ਮਰਦੇ ਹੋ ਕਿਤੇ ਵਾਸਤੇ ਭਗਵੰਤਪਾਣਾ ਸਕੀਮ ਕਰਨ ਦਾ ਵਿਚਾਰ ਕਰ ਰਹੇ ਕਾ ਲਫਸਰ ਆ ਰਿਹਾ ਛਿੰਗੀ ਗੱਲ ਹੈ ਜੀ ਪ੍ਰਚਾਰ ਕਰਨਾ ਚਾਹੀਦਾ ਇੱਕ ਤਰੀਕ ਤੱਕ ਦੀ ਆਜ਼ਾਦੀ ਆ ਲੋਕਾਂ ਨੂੰ ਆ ਕੇ ਦੱਸਣ ਕਿ 378 ਕਰੋੜ ਕਿਵੇਂ ਖਾਦਾ ਇੱਕ ਸ਼ਰਾਬ ਘਟਾਲੇ ਦੇ ਅੰਦਰ ਦੂਜਾ ਸ਼ਰਾਬ ਪੀ ਕੇ ਪਿਆ ਰਿੰਦਾ ਭਗਵੰਤ ਮਾਨ ਇਹ ਸ਼ਰਾਬ ਨਾਲ ਜਿਹੜਾ ਇਹਨਾਂ ਦਾ ਇੰਨਾ ਪਿਆਰ ਹੈ ਭਗਵੰਤ ਦਾ ਤੇ ਕੇਜਰੀਵਾਲ ਦਾ ਇੱਕ ਉਹਦੇ ਚ ਘਟਾਲਾ ਪੀ ਕਰਦਾ ਇੱਕ ਉਹਦੇ ਚ ਨਸ਼ਾ ਕਰਦਾ ਇਹ ਦਰਸ਼ਨ ਲੋਕਾਂ ਨੂੰ ਕਿ ਕਿੱਟੇ ਇਮਾਨਦਾਰ ਕਿਵੇਂ ਖਾ ਕੇ ਪੈਸੇ ਸਾਰੀ ਕੈਬਨਟ ਥੋੜੀ ਅੰਦਰ ਹੋ ਗਈ ਅ ਸੰਜੀਤ ਸਿੰਘ ਆ ਛੋਟਾ ਮਨੀਸ਼ ਸੋਦੀਆ ਜੈਨ ਆ ਹਰਵਿੰਦ ਕੇਜਰੀਵਾਲ ਹਲੇ ਤਾਂ ਇੰਟਰਮ ਜਮਾਤ ਲਈ ਔਰ ਅੱਜ ਜੋ ਕਰਪਸ਼ਨ ਦੇ ਹਾਲਾਤ ਨੇ ਪੰਜਾਬ 'ਚ ਕੱਟੜ ਇਮਾਨਦਾਰਾ ਦੇ ਜੇ ਕੱਟੜ ਇਮਾਨਦਾਰ ਸਨ ਤੇ ਵਿਜੇ ਸਿੰਘ ਲਾ ਦਾ ਮੁੱਖ ਗਵਾਹ ਤਾਂ ਭਗਵੰਤ ਤੇ ਉਹਦੀ ਗਵਾਹੀ ਨਹੀਂ ਦਿੱਤੀ ਉਹਨੂੰ ਸਟਾਰ ਪ੍ਰਚਾਰਕ ਲਾਤਾ ਮਿਤ ਰਤਨ ਨੂੰ ਤੇ ਵਿਜੇ ਸਿੰਘ ਨੇ ਲੋਕਾਂ ਨੂੰ ਜਵਾਬ ਦੇਣੇ ਪੈਣੇ ਆ ਔਰ ਜਿਸ ਤਰੀਕੇ ਨਾਲ ਆ ਲਾਲਜੀਤ ਭੁੱਲਰ ਨੇ ਰਾਮਗੜੀ ਆ ਭਾਈਚਾਰਾ ਤੇ ਸੁਨਿਆਰੇ ਭਾਈਚਾਰੇ ਨੂੰ ਬੇਇੱਜ਼ਤ ਕੀਤਾ ਮੈਂ ਸਮਝਦਾ ਕਿ ਇਹ ਵੋਟ ਦੇ ਹੱਕਦਾਰ ਹੀ ਨਹੀਂ ਔਰ ਮੈਂ ਧੰਨਵਾਦੀ ਆ ਮੈਂ ਸਮਝਦਾ ਕਿਸੇ ਦੀ ਜਮੀਰ ਜਾਗੀ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ ਜੋ ਇਹਨਾਂ ਦੀ ਹਰਕਤਾਂ ਨੇ ਸੋ ਇਹ ਗੱਲਾਂ ਬੜੀ ਸੀਰੀਅਸ ਨੇ ਬਦਲਾਵ ਦੇ ਨਾਂ ਤੇ ਅੱਜ ਪੰਜਾਬ ਦੇ ਨਾਲ ਜੋ ਵਿਚਕਰਾ ਹੋ ਰਿਹਾ ਹੈ ਇਹ ਬੜਾ ਚਿੰਤਾ ਦਾ ਵਿਸ਼ਾ ਇਸ ਦੇਸ਼ 'ਚ ਦੋ ਸਰਕਾਰਾਂ ਨੇ ਸੂਬੇ ਦੀ ਤੇ ਦੇਸ਼ ਦੀ ਸੂਬੇ ਦੀ ਸਰਕਾਰ ਨੂੰ ਗਲਤ ਚੁਣ ਕੇ ਲੋਕ ਪਛਤਾਉਣ ਦੇ ਆ ਅੱਜ ਜੇ ਦੇਸ਼ ਦੀ ਸਰਕਾਰ ਵੀ ਗਲਤ ਚੁਣੀ ਗਈ ਗਲਤ ਨਮੈਨਦਾ ਚਲੇ ਗਿਆ ਤੇ ਹਾਲ ਫਿਰ ਪੰਜਾਬ ਦਾ ਤੇ ਬਹੁਤ ਹੋਰ ਮਾੜਾ ਹੋਊਗਾ ਇਚਲੀ ਸੈ ਇਨਮੰਦੇ ਨੂੰ ਚੁਣੋ ਅਨਿਲ ਜੋਸ਼ੀ ਜੀ ਜਿਹੜੇ ਵਿਕਾਸਪੁਰਸ਼ ਨੇ ਔਰ ਜਿਨ੍ਹਾਂ ਨੇ ਖੇਤੀ ਕਾਨੂੰਨਾਂ ਦੇ ਖਿਲਾਫ ਪਹਿਲਾ ਬਾਦ ਲੀਡਰ ਹੈ ਜਿਨੇ ਇਸ ਕਾਨੂੰਨ ਦੇ ਖਿਲਾਫ ਅਸਤੀਫਾ ਦਿੱਤਾ ਭਾਜਪਾ ਤੋਂ ਔਰ ਹਿੰਦੂ ਸਿੱਖ ਇਕਤਾ ਦਾ ਵੱਡਾ ਪ੍ਰਤੀਕ